ਆਪਣੇ ਚਿੱਤ ਦੇ ਵਿੱਚ ਕਿਸੇ ਦਾ ਬੁਰਾ ਨਾ ਤੱਕੋ। ਕੋਈ ਵੀ ਹੈ ਜਿਹਨੂੰ ਵੀ ਅਸੀਂ ਵੇਖਦੇ ਆ ਨਾ, ਕਦੇ ਵੀ ਆਪਾਂ ਉਹਦਾ ਬੁਰਾ ਨਾ ਸੋਚੋ, ਨਾ ਆਪਣੇ ਆਂਢੀ ਦਾ, ਨਾ ਗਵਾਂਢੀ ਦਾ, ਨਾ ਕਿਤੇ ਦੂਰ ਦਾ, ਨਾ ਕਿਤੇ ਨੇੜੇ ਦਾ, ਕਿਸੇ ਦਾ ਬੁਰਾ ਨਹੀਂ ਤੱਕਣਾ। ਮਹਾਰਾਜ ਕਹਿੰਦੇ ਜੇ ਤੁਸੀਂ ਬੁਰਾ ਨਾ ਤੱਕੋਗੇ ਫਿਰ ਕੀ ਹੋਏਗਾ? ਤੁਮ ਕੋ ਦੁੱਖ ਨਾਹੀ ਭਾਈ ਮੀਤ, ਫਿਰ ਦੁਖੀ ਨਹੀਂ ਹੋਵਾਂ। ਜਦੋਂ ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ, ਕਿਸੇ ਦਾ ਵੀ ਮਾੜਾ ਸੋਚਦੇ ਹਾਂ, ਉਦੋਂ ਅਸੀਂ ਦੁਖੀ ਹੁੰਦੇ ਹਾਂ। ਤੁਸੀਂ ਕਿਸੇ ਨੂੰ ਮਾੜੇ ਸ਼ਬਦ ਬੋਲਦੇ ਹੋ, ਜਿਹਨੂੰ ਮਿਲਣਾ ਹੱਸ ਕੇ ਬੋਲੋ, ਐ ਪੂਰਾ ਹੱਸ ਕੇ ਖੇਡੋ। ਕਿਸੇ ਦੀ ਆਤਮਾ ਨੂੰ ਦੁਖੀ ਕਰਕੇ ਆਪ ਸੁਖੀ ਥੋੜ੍ਹੀ ਰਹਿ ਜੂਗਾ। ਕੁਦਰਤੀ ਤੌਰ ਤੇ ਆਪਾਂ ਕਿਸੇ ਨੂੰ ਦੁਖੀ ਕਰ ਦਈਏ, ਉਦੋਂ ਵੱਧ ਦੁਖੀ ਆਪਾਂ ਹੁੰਦੇ ਹਾਂ। ਘਰੇ ਲੜਾਈ ਝਗੜਾ ਹੋ ਜੇ, ਬਾਹਰ ਅੰਦਰ ਹੋ ਜੇ, ਬੰਦਾ ਸੋਚੀ ਜਾਂਦਾ ਚਾਰ ਦਿਨ ਵੀ ਕਾਹਨੂੰ ਲੜਨਾ ਸੀ, ਕੀ ਕਰਨਾ ਸੀ, ਫਿਰ ਦੁਖੀ ਹੋਈ ਜਾਂਦਾ ਬੈਠਾ। ਮਹਾਰਾਜ ਕਹਿੰਦੇ ਕਦੇ ਵੀ ਨਹੀਂ, ਨਾ ਕਿਸੇ ਦੀ ਨਿੰਦਿਆ, ਨਾ ਚੁਗਲੀ, ਨਾ ਫਰੇਬ, ਨਾ ਬੇਈਮਾਨੀ, ਨਾ ਝੂਠ, ਨਾ ਧੋਖਾਧੜੀ। ਇਹ ਜੀਵਨ ਹੈ ਚੰਗਾ। ਜਦੋਂ ਸਾਡੇ ਅੰਦਰੋਂ ਇਹ ਚੀਜ਼ਾਂ ਨਿਕਲ ਗਈਆਂ ਨਾ ਗੁਰੂ ਸਰ, ਧੋਖਾਧੜੀ ਨਿਕਲ ਗਈ, ਬੇਈਮਾਨੀ ਨਿਕਲ ਗਈ, ਕਿਸੇ ਦਾ ਬੁਰਾ ਨਹੀਂ ਤੱਕਣਾ, ਕਰਨਾ ਹੀ ਨਹੀਂ ਕਿਸੇ ਦਾ ਬੁਰਾ, ਨਾ ਚਾਹ ਕੇ ਵੀ ਨਹੀਂ ਬੁਰਾ ਕਰਨਾ। ਪਰ ਇਹ ਬਹੁਤ ਕਠਿਨ ਕਮਾਈ ਹੈ। ਕਿਤੇ ਨਾ ਕਿਤੇ ਜਾ ਕੇ ਸਾਡੀ ਸੋਚ ਨਾ ਬੁਰਾ ਆ ਹੀ ਜਾਂਦਾ ਵੀ ਉਹਨੇ ਆਪਣੇ ਨਾਲ ਐਂ ਕਰੀ ਨਾ, ਵੀ ਆਪਾਂ ਵੀ ਐਂ ਕਰੋ। ਮਹਾਰਾਜ ਕਹਿੰਦੇ ਨਾ, ਫਰੀਦਾ ਜੇਤੋਂ ਮਾਰਨ ਮੁੱਕੀਆਂ ਤਨਾ ਨਾ ਮਾਰੈ ਘੁੰਮ। ਮਹਾਰਾਜ ਕਹਿੰਦੇ ਜੇ ਤੇਰੇ ਕੋਈ ਮਾਰ ਵੀ ਗਿਆ ਨਾ, ਤਾਂ ਇਹ ਸੋਚ ਵੀ ਕੋਈ ਗੱਲ ਮਾਰ ਗਿਆ ਮਾਰ ਗਿਆ ਸੀ, ਵੀ ਆਪਾਂ ਦੁਬਾਰਾ ਮੋੜ ਕੇ ਕੀ ਮਾਰ। ਇਹ ਸਿਧਾਂਤ ਦੇ ਉੱਪਰ ਜੇ ਚੱਲਣਾ ਸ਼ੁਰੂ ਕਰ ਦਿਓ। ਪਰ ਇੱਕ ਮੈਂ ਬੇਨਤੀ ਇੱਥੇ ਹੋਰ ਕਰਦਾ ਵੀ ਜੇ ਬੰਦਾ ਬਾਰ-ਬਾਰ ਮਾਰ ਜੇ ਫਿਰ ਤਾਂ ਜਵਾਬ ਦੇਣਾ ਪੈਂਦਾ ਹੀ ਹੈ। ਮੈਂ ਬੈਠੇ ਕੁੱਟ ਤਾਂ ਨਹੀਂ ਖਾਈ ਜਾਣੀ, ਮੈਂ ਦੂਜੇ ਪਾਸੇ ਵੀ ਹੋ ਜਾ। ਹੁਣ ਇੱਕ ਤਾਂ ਹੈਗਾ ਵੀ ਆਪਾਂ ਕੋਈ ਮਾਰੇ ਆਪਣੇ, ਆਪਾਂ ਕੁਛ ਕਿਹਾ ਨਹੀਂ, ਚਲੋ ਕੋਈ ਗੱਲ ਨਹੀਂ। ਜੇ ਹੁਣ ਬੰਦਾ ਹੁਣ ਬਾਰ-ਬਾਰ ਹੀ ਮਾਰੀ ਜਾਊ ਹਨਾ, ਫਿਰ ਮਹਾਰਾਜ ਕਹਿੰਦੇ ਚੂਕ ਕਰਾਂ ਅੱਜ ਹਮੇ ਹੀਲ ਤੇ ਯਾਰ ਦੂਆ ਇਸ। ਮਹਾਰਾਜ ਕਹਿੰਦੇ ਫਿਰ ਜਦੋਂ ਸਾਰੇ ਹੀਲੇ ਖਤਮ ਹੋ ਜਾਣ ਫਿਰ ਕਿਰਪਾਨ ਚੱਕਣੀ ਤਾਂ ਜਾਇਜ਼ ਹੀ ਹੈ, ਨਜਾਇਜ਼ ਨਹੀਂ ਹੈ।